ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ ਤੇ ਸਾਰੇ ਮੇਰੇ ਵੀਰ ਭਰਾਵਾਂ ਦੇ ਜਾਨਵਰ ਤੰਦਰੁਸਤ ਹੋਣਗੇ, ਉਮੀਦ ਕਰਦਾ ਮੈਂ। ਲਓ ਜੀ ਮੇਰੇ ਵੀਰ ਭਰਾਵੋ, ਤੁਹਾਡੇ ਵਾਸਤੇ ਅੱਜ ਆਪਾਂ ਭਾਅ ਸਿਰ ਦਾ ਵਛੇਰਾ ਲੈ ਕੇ ਆਏ ਹਾਂ ਤੇ ਦੋ ਦੰਦ ਹੈ ਜੀ ਤੇ ਤੀਹ ਮਹੀਨੇ ਉਮਰ ਦੱਸੀ ਆ ਮਾਲਕ ਵੀਰਾਂ ਨੇ ਤੇ ਇਕਾਹਠ ਇੰਚ ਹਾਈਟ ਹੈ ਜੀ ਫੱਟੀ ਵਾਲੀ ਤੇ ਸਟਾਰ ਘੋੜੇ ਦਾ ਬੱਚਾ ਗਾ ਤੇ ਮੁੱਲ ਬਾਈ ਹੋਰੇ ਕਰਦੇ ਆ ਜੀ ਸੱਤਰ ਹਜ਼ਾਰ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ ਥੋੜਾ ਬਹੁਤਾ। ਜਿਹੜਾ ਕੋਈ ਮੇਰਾ ਵੀਰ ਭਰਾ ਖਰੀਦਣ ਦਾ ਚਾਹਵਾਨ ਹੈਗਾ, ਕਿਰਪਾ ਕਰਕੇ ਹੱਥ ਬੰਨ੍ਹ ਕੇ ਬੇਨਤੀ ਆ, ਉਹੀ ਬੰਦਾ ਫੋਨ ਕਰਿਓ ਜੀ ਮਾਲਕ ਵੀਰਾਂ ਨੂੰ। ਤੇ ਮਾਲਕ ਵੀਰਾਂ ਨੇ ਸਪੈਸ਼ਲ ਆਖਿਆ, ਜਿਹੜਾ ਕੋਈ ਵੀਰ ਭਰਾ ਖਰੀਦਣ ਦਾ ਚਾਹਵਾਨ ਹੋਇਆ ਉਹੀ ਫੋਨ ਕਰੇ ਬਾਈ ਆਪਾਂ ਨੂੰ। ਟਾਈਮ ਪਾਸ ਵਾਲਾ ਵੀਰ ਭਰਾ ਫੋਨ ਨਾ ਕਰੇ, ਐਵੇਂ ਬੇਫਾਲਤੂ ਬਹੁਤ ਫੋਨ ਆਉਂਦੇ ਆ ਕਿ ਬਾਈ ਜਾਣ ਕੇ ਸਵਾਦ ਲੈਣ ਦੇ ਮਾਰੇ ਰੇਟ ਹੀ ਪੁੱਛੀ ਜਾਣਗੇ, ਨਹੀਂ ਬਾਕੀ ਡਿਟੇਲ ਪੁੱਛੀ ਜਾਣਗੇ, ਫੋਟੋਆਂ ਵੀਡੀਓ ਮੰਗਾ ਲੈਣਗੇ, ਬਾਅਦ ਚ ਕੋਈ ਹਾਂ ਨਾ ਦਾ ਜਵਾਬ ਨਹੀਂ ਦਿੰਦੇ। ਤੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਜਿਹਨੇ ਲੈਣਾ ਉਹੀ ਫੋਨ ਕਰਿਓ। ਤੇ ਮੁੱਲ ਬਾਈ ਹੋਰੇ ਸੱਤਰ ਹਜ਼ਾਰ ਕਰਦੇ ਆ ਜੀ ਤੇ ਸਵਾਰੀ ਦਾ ਪਾਸ ਹੈ ਜੀ। ਰੇਬੀਆ ਵੀ ਬਹੁਤ ਸੋਹਣੀ ਚੱਲਦਾ ਬਾਈ ਹੋਰੇ ਕਹਿੰਦੇ। ਤੇ ਪਿੰਡ ਝੱਲ ਹੈ ਜੀ, ਮਲੇਰਕੋਟਲਾ ਏਰੀਆ, ਤੇ ਨੰਬਰ ਸਕਰੀਨ ਤੇ ਦੇਤਾ, ਗੱਲਬਾਤ ਕਰ ਲਓ ਜੀ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।